ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਬਾਣੀਏ ਦੀ ਵੀਹ ਬਾਏ ਦਸ ਦੀ ਦੁਕਾਨ ਅੱਗੇ ਦਸ ਕਿੱਲਿਆਂ ਵਾਲੇ ਜੱਟ ਦੀ ਨਵੀਂ ਲਈ ਗੱਡੀ ਸਵਿਫਟ ਡਿਜ਼ਾਇਰ ਦਾ ਹਾਰਨ ਵੱਜਿਆ ਤਾਂ ਬਾਣੀਏ ਆਪਣੀ ਰੱਸੀ ਨਾਲ ਬੰਨ੍ਹੇ ਹੋਏ ਚਸ਼ਮੇ ਦੇ ਉੱਪਰ ਦੀ ਝਾਕਿਆ। ਆ ਜਾ ਬਈ ਆ ਜਾ ਮਲਕੀਤ ਸਿਆਂ ਆ ਜਾ, ਵਧਾਈਆਂ ਭਾਈ ਵਧਾਈਆਂ, ਮੁੰਡਾ ਵਿਆਹ ਲਿਆ ਨਾਲੇ ਗੱਡੀ ਵੀ ਲੈ ਲਈ, ਬੜੀ ਤਰੱਕੀ ਕਰ ਲਈ, ਬੱਲੇ ਬੱਲੇ ਭਾਈ। ਮਲਕੀਤ ਸਿੰਘ ਨੂੰ ਸਮਝ ਨਹੀਂ ਆਇਆ ਵੀ ਬਾਣੀਆ ਤਾਰੀਫ਼ਾਂ ਕਰ ਰਿਹਾ ਕਿ ਟਿੱਚਰਾਂ। ਆਹ ਚੱਕ ਲੱਸੀ, ਦੋ ਲੀਟਰ ਆਲਾ ਡੋਲੂ ਬਾਣੀਏ ਦੇ ਅੱਗੇ ਰੱਖ ਕੇ ਮੁੰਡਾ ਮੁੜ ਗਿਆ। ਨਾਲੇ ਜਾਂਦਾ ਹੋਇਆ ਕਹਿੰਦਾ, ਬਾਪੂ ਤੂੰ ਬੈਠ ਮੈਂ ਆਉਣਾ। ਜਾਂਦੀ ਹੋਈ ਗੱਡੀ 'ਚ ਵੱਜਦਾ ਸਾਊਂਡ ਬਾਣੀਏ ਦੀਆਂ ਦੁਕਾਨਾਂ ਹਿਲਾਉਂਦਾ ਸੀ। ਹੋਰ ਫਿਰ ਮਲਕੀਤ ਸਿਆਂ ਘਰੇ ਖੈਰ ਸੁੱਖ ਭਾਈ? ਬਸ ਮਿਹਰ ਐ ਮਾਲਕ ਦੀ, ਬਾਕੀ ਤੈਨੂੰ ਪਤਾ ਹੀ ਐ ਜੱਟਾਂ ਦਾ ਹਾਲ। ਤੁਸੀਂ ਵਧੀਆ ਬੈਠੇ ਜ਼ੀਰੋ ਤੇ ਜ਼ੀਰੋ ਚੜ੍ਹਾਈ ਜਾਂਦੇ ਓ, ਕਹਿ ਕੇ ਮਲਕੀਤ ਸਿੰਘ ਝੂਠਾ ਜਿਹਾ ਹੱਸਿਆ। ਸਾਡਾ ਤਾਂ ਅੰਗੂਠਾ ਤੁਹਾਡੀ ਬਹੀ ਤੇ ਗਿੱਜ ਗਿਆ। ਹੱਥੋਂ ਹੱਥ ਮਲਕੀਤ ਸਿੰਘ ਨੇ ਕਰਜ਼ੇ ਵਰਗਾ ਜਵਾਬ ਦਿੱਤਾ ਅਤੇ ਦੱਸ ਵੀ ਦਿੱਤਾ ਕਿ ਉਹ ਕਿਵੇਂ ਆਇਆ। ਹੈਂ ਹੈਂ, ਕਾਹਨੂੰ ਮਸਕਰੀਆਂ ਕਰਦਾ ਮਲਕੀਤ ਸਿਆਂ, ਅਸੀਂ ਜੱਟਾਂ ਦੀ ਕੀ ਰੀਸ ਕਰਨੀ, ਤੁਹਾਡੇ ਆਸਰੇ ਹੀ ਅਸੀਂ ਹਾਂ। ਲੈ ਦੱਸ, ਬਾਣੀਆ ਵੀ ਸਾਰੀ ਗੱਲ ਸਮਝ ਕੇ ਅੰਦਰੋਂ ਹੱਸਿਆ। ਤੈਨੂੰ ਪਤਾ ਹੈ ਤੇਰਾ ਤੇ ਮੇਰਾ ਬਾਪੂ ਪੱਕੇ ਆੜੀ ਸੀ। ਕਹਿੰਦੇ ਉਹਨੇ ਚਾਰ ਡੱਬੇ ਰੱਖ ਦੁਕਾਨ ਤੋਰ ਲਈ ਤੇ ਮੇਰਾ ਬਾਪੂ ਵੜ ਗਿਆ ਖੇਤੀ 'ਚ। ਸਾਨੂੰ ਵੀ ਕੁੱਟ-ਕੁੱਟ ਲਾਈ ਰੱਖਦਾ ਸੀ ਨਾਲ। ਭਲੇ ਵੇਲਿਆਂ ਦੀ ਗੱਲ ਐ, ਜ਼ਮੀਨ ਵੀ ਬਣਾਈ ਸੀ ਉਹਨੇ। ਪਰ ਮੈਂ ਤਾਂ ਉਹੀ ਰਿਹਾ, ਛੋਟਾ ਹੁੰਦਾ ਦਾਣੇ ਦੇ ਕੇ ਚੀਜ਼ਾਂ ਲੈਂਦਾ ਸੀ ਤੇ ਆਹ ਹੁਣ ਆਹ ਅੰਗੂਠੇ ਲਾ ਕੇ। ਦੱਸਦਾ ਦੱਸਦਾ ਮਲਕੀਤ ਸਿੰਘ ਉਦਾਸ ਹੋ ਗਿਆ। ਸਮੇਂ ਦਾ ਗੇੜਾ ਭਾਈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਬਾਣੀਏ ਨੇ ਹੰਢਿਆ ਹੋਇਆ ਜਵਾਬ ਦਿੱਤਾ। ਯਾਰ ਦੱਸ ਤੁਸੀਂ ਕਿੱਦਾਂ ਕਮਾ ਲੈਂਦੇ ਓ, ਸਾਥੋਂ ਕਿਉਂ ਨਹੀਂ ਪੂਰੀ ਪੈਂਦੀ? ਮਲਕੀਤ ਸਿੰਘ ਬਾਣੀਏ ਦੇ ਨੇੜੇ ਨੂੰ ਹੋ ਗਿਆ। ਮੰਨੇਗਾ ਤਾਂ ਦੱਸੂੰ, ਬਾਣੀਆ ਦਿਲੋਂ ਦਿਲੋਂ ਸਮਝਾਉਣਾ ਚਾਹੁੰਦਾ ਸੀ। ਇੰਨੇ ਮੋਬਾਈਲ ਦੀ ਰਿੰਗ ਵੱਜ ਗਈ। ਹਾਂ ਪੁੱਤ, ਬਾਣੀਆ ਕੁੜੀ ਦੀ ਕਾਲ ਚੁੱਕ ਕੇ ਬੋਲਿਆ। ਪਾਪਾ ਜੀ ਅੱਜ ਫੇਰ ਉਹੀਓ ਗੱਡੀ ਵਾਲਾ ਉੱਚੀ ਉੱਚੀ ਗਾਣੇ ਲਾ ਕੇ ਗਲੀ 'ਚ ਗੇੜੇ ਦੇ ਰਿਹਾ, ਜੋ ਟਿਊਸ਼ਨ ਟਾਈਮ ਤੰਗ ਕਰਦਾ ਹੁੰਦਾ। ਪੁੱਤ ਤੂੰ ਨੰਬਰ ਨੋਟ ਕਰਕੇ ਦੱਸ, ਮੈਂ ਕਰਦਾਂ ਇਹ ਇਹਦਾ ਕੁਝ। ਓਕੇ ਕਹਿ ਕੇ ਕੁੜੀ ਨੇ ਫੋਨ ਕੱਟ ਦਿੱਤਾ। ਨਾਲ ਦੀ ਨਾਲ ਮੈਸੇਜ ਆ ਗਿਆ ਕੁੜੀ ਦਾ। ਨੰਬਰ ਪੜ੍ਹ ਕੇ ਬਾਣੀਆ ਤੈਸ਼ 'ਚ ਆ ਗਿਆ। ਇਹ ਆ ਵਜ੍ਹਾ ਮਲਕੀਤ ਸਿਆਂ, ਸਮਝਿਆ? ਮੋਬਾਈਲ ਅਨਪੜ੍ਹ ਮਲਕੀਤ ਸਿੰਘ ਦੇ ਅੱਗੇ ਕਰਕੇ ਬੋਲਿਆ, ਆਹ ਕਿਸ਼ਤਾਂ ਤੇ ਗੱਡੀਆਂ ਲੈ ਕੇ ਦਿੰਦੇ ਓ, ਫੇਰ ਇਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਲਈ ਨਿੱਤ ਲਾੜੇ ਬਣ ਕੇ ਨਿਕਲਦੇ ਐ। ਗੁੱਸਾ ਨਾ ਕਰੀਂ ਭਾਈ, ਇੱਕ ਗੱਲ ਪੁੱਛਾਂ? ਪੁੱਛ, ਮਲਕੀਤ ਸਿੰਘ ਢਿੱਲੀ ਜਿਹੀ ਆਵਾਜ਼ 'ਚ ਬੋਲਿਆ। ਕਿੰਨੇ ਦੀ ਲਈ ਐ ਗੱਡੀ?
ਅੱਠ-ਨੌਂ ਲੱਖ ਦੀ ਤਾਂ ਪੈ ਹੀ ਜਾਊ। ਪੰਦਰਾਂ ਲੱਖ ਤੇਰੇ 'ਤੇ ਕਰਜ਼ਾ, ਉਹ ਲਾਹ ਦਿੰਦਾ, ਕੁਝ ਸੌਖਾ ਹੋ ਜਾਂਦਾ। ਖੂਹ 'ਚ ਤੂੰ ਪਹਿਲਾਂ ਹੀ ਸੀ, ਟੋਆ ਹੋਰ ਪੁੱਟ ਲਿਆ। ਮਲਕੀਤ ਸਿੰਘ ਦੀਆਂ ਅੱਖਾਂ ਧਰਤੀ 'ਚ ਗੱਡੀਆਂ ਗਈਆਂ ਸੁਣ ਕੇ। ਉਸ ਨੂੰ ਆਪਣੇ ਮੁੰਡੇ 'ਤੇ ਗੁੱਸਾ ਆਇਆ, ਪਰ ਪਾਣੀ ਦੀ ਘੁੱਟ ਵਾਂਗ ਲੰਘ ਗਿਆ। ਸੰਭਾਲ ਕੇ ਬੋਲਿਆ, ਉਹ ਤਾਂ ਮੁੰਡੇ ਦੇ ਸਹੁਰਿਆਂ ਨੇ ਦਿੱਤਾ ਸੀ ਲੱਖ ਕੁ ਕੁਝ। ਮੁੰਡਾ ਕਹਿੰਦਾ ਕਿਸ਼ਤਾਂ ਭਰ ਦਿਆਂਗੇ, ਨਵੀਂ ਗੱਡੀ ਲੈ ਲੈਂਦੇ ਆਂ। ਕਿੱਧਰ ਬਹੂ ਬੱਸਾਂ 'ਚ ਧੱਕੇ ਖਾਂਦੀ ਐ, ਤਾਂ ਹੀ ਅੱਕ ਚੱਬ ਲਿਆ। ਮਲਕੀਤ ਸਿੰਘ ਨੇ ਵਜ੍ਹਾ ਦੱਸ ਦਿੱਤੀ। ਮੁੰਡਾ ਕਿੰਨੇ ਕਮਾਉਂਦਾ ਮਹੀਨੇ ਦੇ ਜਾਂ ਫਿਰ ਬਹੂ? ਜਿੰਨਾ ਗੱਡੀ 'ਚ ਆਉਣ ਜਾਣ ਕਰਨਾ। ਕਮਾਉਂਦਾ ਸਵਾਹ, ਡੱਕਾ ਨਹੀਂ ਤੋੜਦਾ। ਕੀ ਦੱਸੀਏ ਭਰਾਵਾ, ਕੱਲ੍ਹ ਨੂੰ ਪਹਿਲੀ ਕਿਸ਼ਤ ਦੇਣੀ ਐ, ਤਾਂ ਹੀ ਤੇਰੇ ਕੋਲ ਆਇਆਂ। ਮਲਕੀਤ ਸਿੰਘ ਨੇ ਭੇਦ ਖੋਲ੍ਹ ਦਿੱਤਾ। ਕੋਈ ਨਾ, ਪੈਸੇ ਤੈਨੂੰ ਦੇ ਕੇ ਤੋਰੂੰ। ਪਰ ਇੱਕ ਗੱਲ ਐ, ਕਿਸ਼ਤ ਤੁਸੀਂ ਬੰਨ੍ਹ ਲਈ ਦਸ ਹਜ਼ਾਰ ਦੀ। ਉੱਤੋਂ ਵਿਹਲੜ ਮੁੰਡਿਆਂ ਨੂੰ ਪੁੱਛਦੇ ਰਤਾ ਨਹੀਂ ਕਿ ਫਿਰਦੇ ਕਿੱਥੇ ਨੇ। ਫੇਰ ਕਮਾਈ ਤੁਹਾਡੀ ਓਨੀ ਐ, ਉਹ ਤਾਂ ਵਧੀ ਨਹੀਂ ਜਾਂ ਹਾਂ ਉਸੇ ਖੇਤ 'ਚ ਬੰਦੇ ਜ਼ਰੂਰ ਵਧ ਗਏ ਓ। ਫੇਰ ਹੱਥੀਂ ਕੋਈ ਕੰਮ ਨਹੀਂ ਕਰਦੇ। ਬਾਈਏ ਭਈਏ ਸੈੱਟ ਕਰਤੇ ਤੁਹਾਡੀ ਚੌਧਰ ਨੇ ਤਾਂ। ਮਲਕੀਤ ਸਿੰਘ ਦੇ ਬਾਣੀਏ ਦੀਆਂ ਗੱਲਾਂ ਚਪੇੜ ਵਾਂਗ ਵੱਜ ਰਹੀਆਂ ਸੀ, ਪਰ ਉਹ ਕੌੜੇ-ਕੌੜੇ ਘੁੱਟ ਲੰਘਾਈ ਜਾ ਰਿਹਾ ਸੀ। ਜਿੰਨੀ ਚਾਦਰ ਓਨੇ ਕੁ ਪੈਸੇ ਪੈਰ ਪਸਾਰੀਏ ਮਲਕੀਤ ਸਿਆਂ। ਕੀ ਭੁਚਾਲ ਆਇਆ ਸੀ ਮੁੰਡਾ ਵਿਆਹੁਣ ਨੂੰ? ਵੀਹ-ਇੱਕੀ ਸਾਲ ਦਾ ਤਾਂ ਹੈਗਾ। ਅਕਲ ਉਹਨੂੰ ਰਾਈ ਦੀ ਨਹੀਂ, ਡੱਕਾ ਉਹ ਤੋੜਦਾ ਨਹੀਂ, ਉੱਤੋਂ ਗੱਡੀ ਲੈ ਤੀ। ਤੇ ਸਹੁਰੇ ਜਾਣਾ ਛੇ ਮਹੀਨੇ ਤੋਂ। ਬਾਕੀ ਟਾਈਮ ਇਹਦਾ ਕੀ ਕਰੋਗੇ? ਅਚਾਰ ਪਾਓਗੇ? ਮਲਕੀਤ ਸਿੰਘ ਕੋਲ ਜਵਾਬ ਨਹੀਂ ਸੀ ਕੋਈ ਦੱਸਣ ਨੂੰ ਕਿ ਉਹ ਕੀ ਕੰਮ ਆਊਗੀ। ਪੜ੍ਹਿਆ ਕਿੰਨਾ ਮੁੰਡਾ? ਪਤਾ ਨਹੀਂ, ਕਾਲਜ ਤਾਂ ਅਜੇ ਵੀ ਤੁਰਿਆ ਫਿਰਦਾ, ਕਰਦਾ ਪਤਾ ਨਹੀਂ ਕੀ ਐ। ਸਹੁਰੇ ਜਾਣ ਲਈ ਗੱਡੀ ਕਿਰਾਏ 'ਤੇ ਵੀ ਜਾ ਸਕਦੀ, ਨਾਲ ਜਾਊ ਡਰਾਈਵਰ। ਮੇਰਾ ਇੰਨਾ ਕੰਮ ਐ, ਅਜੇ ਤੱਕ ਆਪਦੀ ਗੱਡੀ ਨਹੀਂ ਲਈ। ਪੱਕੀ ਕਰ ਹੋਈ ਗੱਡੀ ਇੱਕ ਕਾਲ 'ਤੇ ਗੇਟ 'ਚ ਆ ਖੜ੍ਹਦੀ। ਤੁਸੀਂ ਬੇਵਜ੍ਹਾ ਫਜ਼ੂਲ ਖਰਚਦੇ ਐ, ਬਿਨਾਂ ਮਤਲਬ ਤੋਂ ਘਰ ਭਰਨ ਲਈ ਚੀਜ਼ਾਂ ਖਰੀਦਦੇ ਓ, ਫੇਰ ਉਹਨਾਂ ਨੂੰ ਸਾਂਭਣ ਲਈ ਘਰ ਵੱਡੇ ਕਰੀ ਜਾਂਦੇ ਓ। ਤੇਲ ਨੇ ਪੈਸੇ ਫੂਕਣ ਲਾ ਦਿੱਤਾ, ਫੇਰ ਖਾਣ-ਪੀਣ ਵੀ ਲੱਗ ਜਾਊ। ਦੇਈ ਜਾਈਂ, ਗੂਠਾ ਲਾਈ ਜਾਈਂ। ਕੰਡੇ ਆਪੇ ਬੀਜੇ ਓ ਤੁਸੀਂ ਫੁਕਰਪੁਣੇ 'ਚ, ਤੇ ਵੱਢਣੇ ਵੀ ਆਪ ਨੂੰ ਹੀ ਪੈਣੇ ਐ। ਸਿਆਣਿਆਂ ਕਿਹਾ ਭਾਈ, ਭੁੱਖ ਇੱਕ ਰੋਟੀ ਦੀ ਹੋਵੇ ਨਾ ਮਲਕੀਤ ਸਿਆਂ ਇੱਕੋ ਪਕਾਈਏ। ਚਾਰ ਪਕਾ ਕੇ ਸੁੱਟੋਗੇ ਤਾਂ ਕਣਕ ਮੁੱਕਦੀ ਟਾਈਮ ਨਹੀਂ ਲਾਉਂਦੀ। ਮਲਕੀਤ ਸਿੰਘ ਨੂੰ ਬਾਣੀਏ ਦੀਆਂ ਗੱਲਾਂ ਸੁਣ ਕੇ ਤਾਪ ਚੜ੍ਹ ਗਿਆ। ਬਾਣੀਏ ਨੇ ਬਹੀ ਅੱਗੇ ਕਰਤੀ। ਮਲਕੀਤ ਸਿੰਘ ਦਾ ਅੰਗੂਠਾ ਜੋ ਪਹਿਲਾਂ ਕਦੇ ਗੌਲਿਆ ਨਹੀਂ ਸੀ, ਅੱਜ ਚੱਕ ਨਾ ਹੋਇਆ। ਛੱਡ, ਰਹਿਣ ਦੇ ਯਾਰ, ਕਹਿ ਕੇ ਖੜ੍ਹਾ ਹੋ ਗਿਆ। ਬਾਹਰ ਬਾਹਰ ਮੁੰਡੇ ਨੇ ਗੱਡੀ ਦਾ ਹਾਰਨ ਫੇਰ ਮਾਰਿਆ ਤਾਂ ਮਲਕੀਤ ਸਿੰਘ ਭਾਰੇ ਹੋਏ ਪੈਰਾਂ 'ਤੇ ਤੁਰ ਪਿਆ। ਬਾਣੀਆ ਵੀ ਨਾਲੇ ਬਾਹਰ ਆ ਗਿਆ। ਮੁੰਡੇ ਕੋਲ ਆ ਕੇ ਕਹਿੰਦਾ, "ਪੁੱਤ, ਆਪਣੀ ਮਾਂ ਗਹਿਣੇ ਕਰਕੇ ਆਸ਼ਕੀ ਨਹੀਂ ਕਰੀਦੀ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਮਲਕੀਤ ਸਿਆਂ ਸਮਝਾਈਂ ਘਰੇ ਜਾ ਕੇ ਮੁੰਡੇ ਨੂੰ।" ਮਲਕੀਤ ਸਿੰਘ ਦੀ ਝੁਕੀ ਹੋਈ ਗਰਦਨ ਉਸਦੀ ਹਾਲਤ ਦੱਸ ਰਹੀ ਸੀ। ਮੁੰਡੇ ਨੇ ਗੱਡੀ ਦਾ ਬਰੋਲਾ ਬਣਾ ਦਿੱਤਾ। ਗੁੱਸੇ 'ਚ ਚੱਕਵਾਂ ਜਿਹਾ ਗਾਣਾ ਛੱਡ ਲਿਆ। ਮਲਕੀਤ ਸਿੰਘ ਨੂੰ ਗੁੱਸਾ ਚੜ੍ਹੀ ਜਾਵੇ, ਦਿਲ ਕਰਦਾ ਸੀ ਗੱਡੀ ਤੋਂ ਉਤਾਰ ਕੇ ਇਸਦੇ ਛਿੱਤਰ ਮਾਰੇ, ਪਰ ਕੁਝ ਸੋਚ ਕੇ ਉਹ ਚੁੱਪ ਸੀ। ਥੋੜ੍ਹੇ ਟਾਈਮ ਦੀ ਚੁੱਪ ਤੋਂ ਬਾਅਦ ਮੁੰਡੇ ਨੂੰ ਕਹਿੰਦਾ, "ਆਪਾਂ ਬਾਣੀਏ ਦੇ ਘਰ ਮੂਹਰਦੀ ਜਾਣਾ ਅੱਜ।" ਮੁੰਡੇ ਨੇ ਬ੍ਰੇਕ ਮਾਰ ਲਏ, ਪਰ ਫਿਰ ਮਨ 'ਚ ਸੋਚਿਆ, ਕੋਈ ਕੰਮ ਕਿਹਾ ਹੋਊ ਇਹਨੂੰ, ਲੈ ਚੱਲਦੇ। ਕੰਮ ਬਣ ਗਿਆ, ਇੱਕ ਹੋਰ ਗੇੜੀ ਵੱਜੂ, ਜਿਉਂਦਾ ਰਹਿ ਬੁੜ੍ਹਿਆ। ਅੰਦਰੋਂ ਖਿੜ ਗਿਆ ਤੇ ਗਾਣੇ ਦੀ ਆਵਾਜ਼ ਜ਼ਰਾ ਉੱਚੀ ਕਰਕੇ ਸ਼ੀਸ਼ਾ ਡਾਊਨ ਕਰ ਲਿਆ। ਘਰ ਲੰਘਦੇ ਗਏ, ਬਾਣੀਏ ਦਾ ਘਰ ਵੀ ਲੰਘ ਗਿਆ। ਜਦੋਂ ਮੁੰਡੇ ਨੇ ਪੁੱਛਿਆ, "ਬਾਪੂ, ਕਿਹਦੇ ਕੋਲ ਜਾਣਾ, ਅੱਗੇ ਤਾਂ ਮੋੜ ਆ ਗਿਆ।" "ਮੋੜਨ ਨੂੰ ਮੋੜਨਾ ਹੀ ਤਾਂ ਤੈਨੂੰ ਚਾਹੁੰਦਾ। ਖ਼ੈਰ, ਮੈਨੂੰ ਤਾਂ ਕੋਈ ਫ਼ਰਕ ਪਿਆ ਨਹੀਂ ਯਾਰ ਇਸ ਗੇੜੀ-ਗੂੜੀ ਨਾਲ। ਇੱਕ ਹੋਰ ਮਾਰੀਏ?" "ਯਾਰ, ਕਹਿੰਦੇ ਸਵਾਦ ਹੀ ਬਹੁਤ ਆਉਂਦਾ, ਮੈਂ ਤਾਂ ਸੁਣਿਆ ਸੀ। ਪਰ ਸਾਲਾ ਮੈਨੂੰ ਕਿਉਂ ਨਹੀਂ ਆਇਆ? ਨਾ ਤੇਰੇ 'ਚ ਕੋਈ ਫ਼ਰਕ ਦਿਸ ਰਿਹਾ।" "ਹੁਣ ਜੇ ਫ਼ਰਕ ਹੀ ਕੋਈ ਨਹੀਂ ਪੈਂਦਾ, ਫੇਰ ਤਾਂ ਤੂੰ ਰੋਜ਼ਾਨਾ ਸਮਾਂ ਤੇ ਤੇਲ ਦੋਨੋਂ ਫੂਕ ਕੇ ਜਾਨਾਂ ਪਤੰਦਰਾ।" ਮਲਕੀਤ ਸਿੰਘ ਸ਼ੀਸ਼ਾ ਡਾਊਨ ਕਰਕੇ ਰਾਸਤੇ 'ਚ ਗੇੜੀਆਂ ਲਾਉਂਦੇ ਗੇੜੀਆਂ ਦਿੰਦੇ ਮੁੰਡਿਆਂ ਨੂੰ ਕਹਿਣ ਲੱਗ ਪਿਆ, "ਕੁਝ ਖੱਟਿਆ ਵੀ? ਹਾ ਹਾ, ਸਾਰੇ ਤੇਰੇ ਵਰਗੇ ਹੀ ਆ ਵਿਹਲੜ।" ਮਲਕੀਤ ਸਿੰਘ ਨੇ ਮੁੰਡਿਆਂ ਮੁੰਡੇ ਦੇ ਮੋਢੇ ਨੂੰ ਥਾਪੜਦੇ ਹੋਏ ਹੱਸ ਕੇ ਕਿਹਾ। ਮੁੰਡਾ ਪਾਣੀ-ਪਾਣੀ ਹੋ ਗਿਆ। ਉਸਦੇ ਪੈਰ ਪੱਥਰ ਹੋ ਗਏ। ਸੀਟ 'ਤੇ ਸੁੰਨ ਹੋਇਆ ਬੈਠਾ ਸੀ। "ਕੀ ਗੱਲ ਹੋ ਗਈ ਯਾਰ?" "ਸੱਚ ਤਾਂ ਇਹੀਓ ਆ, ਪਰ ਦਿਸਦਾ ਨਹੀਂ। ਘਰੇ ਤਾਂ ਲੈ ਚੱਲ ਹੁਣ।" ਮੁੰਡੇ ਦੀ ਸਮਝ ਤੋਂ ਬਾਹਰ ਹੋ ਗਈ ਗੱਲ। ਉਸਨੂੰ ਲੱਗਾ ਕਿਸੇ ਨੇ ਉਸਨੂੰ ਪਹਾੜ ਤੋਂ ਧੱਕਾ ਦਿੱਤਾ ਤੇ ਉਸਦਾ ਕੱਖ ਵੀ ਨਾ ਬਚਿਆ। ਹੁਣ ਗੱਡੀ ਤੁਰ ਤਾਂ ਰਹੀ ਸੀ, ਪਰ ਗੱਡੀ 'ਚ ਨਾ ਹੁਣ ਰਫ਼ਤਾਰ ਸੀ ਤੇ ਨਾ ਸਾਊਂਡ। ਇੱਕ ਚੁੱਪ ਪਸਰ ਗਈ ਤੇ ਲੰਘਦੇ ਹੋਏ ਰੁੱਖਾਂ ਦੇ ਚਿਹਰੇ 'ਤੇ ਮੁਸਕਾਨ ਸੀ ਤੇ ਮਲਕੀਤ ਸਿੰਘ ਦੇ ਚਿਹਰੇ 'ਤੇ ਸਕੂਨ। ਦੂਜੇ ਦਿਨ ਉੱਠਦੇ ਹੀ ਮਲਕੀਤ ਸਿੰਘ ਦੀ ਘਰਵਾਲੀ ਸਿਰਹਾਣੇ ਬਿਜਲੀ ਦਾ ਬਿੱਲ ਲਿਆ ਖੜ੍ਹੀ ਹੀ ਨਾਲੇ ਕਹਿੰਦੀ, "ਬਿੱਲ ਹੀ ਨਹੀਂ ਪੂਰੇ ਆਉਂਦੇ ਹੁਣ ਤਾਂ ਅੱਗ ਲੱਗਣੇ।" ਬਿੱਲ ਦੀ ਮੋਟੀ ਰਕਮ ਦੇਖ ਕੇ ਮਲਕੀਤ ਸਿੰਘ ਨੇ ਉਸਨੂੰ ਮੁੱਠੀ 'ਚ ਘੁੱਟ ਲਿਆ ਤੇ ਫੇਰ ਸੋਚਾਂ 'ਚ ਡੁੱਬ ਗਿਆ। ਨੌਂ ਵੱਜ ਚੁੱਕੇ ਸੀ। ਉੱਠਿਆ, ਦੂਜੀ ਵਾਰ ਚਾਹ ਪੀਤੀ ਤੇ ਜਾ ਕੇ ਬਿਜਲੀ ਵਾਲਾ ਮੇਨ ਸਵਿੱਚ ਕੱਟ ਦਿੱਤਾ। ਦਸ ਕੁ ਮਿੰਟ ਬਾਅਦ ਮੁੰਡੇ ਦੇ ਕਮਰੇ ਦਾ ਕੁੰਡਾ ਖੁੱਲ੍ਹਿਆ, ਦੋਨੋਂ ਮੀਆਂ-ਬੀਵੀ ਬਾਹਰ ਆਏ। "ਖੁੱਲ੍ਹ ਗਈ ਨੀਂਦ ਪੁੱਤ ਸ਼ੇਰਾ, ਚਾਹ ਪੀ ਲੈ ਤੇ ਆਹ ਲੈ ਬਿੱਲ ਭਰ ਕੇ ਆ।" "ਕੋਈ ਨਾ, ਰੱਖ ਦੇ, ਭਰ ਆਊਂ, ਪੈਸੇ ਕੱਢ ਕੇ ਰੱਖ ਜਾਈਂ।" ਮੁੰਡਾ ਰੁੱਖਾ ਹੀ ਬੋਲਿਆ। "ਪੈਸੇ ਤਾਂ ਪੁੱਤਰਾ ਜਿਹੜਾ ਵਰਤੂ ਉਹੀ ਭਰੂ। ਏਸੀ ਬਿਨਾਂ ਤੁਹਾਨੂੰ ਨਹੀਂ ਆਉਂਦੀ ਨੀਂਦ ਰਜਵਾੜਿਆਂ ਨੂੰ, ਸਾਡਾ ਤਾਂ ਫਰਾਟੇ ਨਾਲ ਵਧੀਆ ਸਰਦਾ।"
ਜ਼ਿਆਦਾ ਗਰਮੀ ਲੱਗੂ ਤਾਂ ਕੂਲਰ 'ਚ ਪਾਣੀ ਪਾ ਲਵਾਂਗੇ। ਨਾਲੇ ਗੱਲ ਸੁਣ ਮੇਰੀ, ਗੱਡੀ ਰੱਖਣੀ ਐ ਤਾਂ ਕਿਸ਼ਤ ਵੀ ਭਰ ਆਈਂ, ਫੇਰ ਨਾ ਕਹੀਂ ਦੱਸਿਆ ਨੀ।" ਮਲਕੀਤ ਨੇ ਝਾੜਿਆ ਪਰਨਾ ਤੇ ਆਪਣੇ ਪੁਰਾਣੇ ਹੀਰੋ ਨੂੰ ਪੈਡਲ ਮਾਰ ਦਿੱਤਾ। ਮੁੰਡੇ ਨੂੰ ਗੁੱਸਾ ਚੜ੍ਹਿਆ, ਆਪਣੀ ਘਰਵਾਲੀ ਨੂੰ ਗੁੱਸੇ 'ਚ ਆਵਾਜ਼ ਮਾਰੀ, "ਆਹ ਮੇਨ ਸਵਿੱਚ ਚੱਕ ਮੱਚਦਾ, ਲਾਈਟ ਕੱਟ ਗਿਆ ਬੁੜ੍ਹਾ ਭੈਣ। ਆਪਣੇ ਪਿਓ ਨੂੰ ਗਾਲ੍ਹ ਕੱਢਦੇ ਨੂੰ ਭੋਰਾ ਸ਼ਰਮ ਨਹੀਂ ਕਰੀ।" ਮੁੰਡੇ ਦੀ ਮਾਂ ਨੂੰ ਹੁਣ ਕਲੇਸ਼ ਫਿਰ ਪੈਂਦਾ ਦਿਸ ਰਿਹਾ ਸੀ। ਦੋਨੋਂ ਆਪਣੇ ਕਮਰੇ 'ਚ ਫਿਰ ਵੜ ਗਏ। "ਤੇਰੇ ਕੋਲ ਕਿੰਨੇ ਪਏ ਐ?" ਮੁੰਡੇ ਨੇ ਪ੍ਰੀਤ ਨੂੰ ਨੇੜੇ ਹੋ ਕੇ ਪੁੱਛਿਆ। "ਮੇਰੇ ਕੋਲ ਕੁਝ ਨਹੀਂ, ਨਾ ਹੀ ਮੈਥੋਂ ਉਮੀਦ ਕਰੀਂ ਕੋਈ ਕਿ ਮੈਂ ਕੁਝ ਵੇਚਣ ਲਈ ਤੈਨੂੰ ਦਿਊਂ। ਮੈਂ ਤਾਂ ਤੈਨੂੰ ਕਿਹਾ ਵੀ ਨਹੀਂ ਏਸੀ ਲਵਾਉਣ ਨੂੰ, ਨਾ ਮੈਨੂੰ ਕੋਈ ਸ਼ੌਕ ਗੱਡੀ 'ਚ ਬਹਿਣ ਦਾ, ਆਪਣਾ ਆਪੇ ਦੇਖ ਲਓ।" ਪ੍ਰੀਤ ਨੇ ਸੌ ਦੀ ਇੱਕ ਸੁਣਾ ਕੇ ਪੱਲਾ ਛੁਡਾ ਲਿਆ। "ਭੈਣ, ਤੂੰ ਵੀ ਮੌਕੇ 'ਤੇ ਬਣ ਜਾਇਆ ਕਰ।" ਗਾਲ੍ਹ 'ਚ ਗੁੱਸਾ ਕੱਢ ਕੇ ਮੂੰਹ ਘੁਮਾ ਕੇ ਪਏ ਨੂੰ ਪਤਾ ਨਹੀਂ ਲੱਗਾ ਫਿਰ ਕਦੋਂ ਨੀਂਦ ਆ ਗਈ। ਚਾਰ ਵਜੇ ਮੋਬਾਈਲ ਖੜਕਿਆ, ਉਸਨੇ ਚੱਕਿਆ ਤਾਂ ਜੱਸਾ ਬੋਲਿਆ, "ਕਿੱਥੇ ਆਂ?" "ਘਰੇ ਆਂ।" "ਕੀ ਘਰੇ ਕੀ?" "ਗੱਡੀ ਲੈ ਕੇ ਆ, ਇੱਕ ਮਿੱਤਰ ਤੋਂ ਪਾਰਟੀ ਲੈਣੀ ਐ, ਨਵਾਂ ਪੁਰਜ਼ਾ ਵਸਾਇਆ ਉਹਨੇ, ਤੇਰੀ ਬਾਣੀਆਂ ਆਲੀ ਨਾਲ ਹੀ ਪੜ੍ਹਦੀ ਐ।" "ਅੱਛਾ, ਆਉਨਾਂ ਫੇਰ, ਛੇਤੀ ਆਈਂ, ਟੈਮ ਚੱਕਣਾ।" ਕਹਿੰਦਾ ਕਹਿੰਦਾ ਜੱਸਾ ਫੋਨ ਕੱਟ ਗਿਆ। ਤਿਆਰ ਹੋ ਕੇ ਜਾਣ ਲੱਗੇ ਨੂੰ ਮਾਂ ਕਹਿੰਦੀ, "ਛੇਤੀ ਆਜੀਂ ਪੁੱਤ, ਤੇਰਾ ਬਾਪੂ ਗੁੱਸਾ ਕਰਦਾ।" "ਆਜੂੰ ਯਾਰ," ਕਹਿ ਕੇ ਸਪਲੈਂਡਰ ਦੀ ਕਿੱਕ ਮਾਰਤੀ। ਅੱਗੇ ਜੱਸੇ ਤੇ ਉਸਦਾ ਮਿੱਤਰ ਉਹਨੂੰ ਸਪਲੈਂਡਰ 'ਤੇ ਵੇਖ ਮੱਥੇ ਵੱਟ ਪਾ ਗਏ। "ਗੱਡੀ ਨਹੀਂ ਲੈ ਕੇ ਆਇਆ?" ਸਵਾਲ ਮੂੰਹ 'ਤੇ ਮਾਰਿਆ ਉਹਦੇ ਰੁਕਣ ਤੋਂ ਪਹਿਲਾਂ। "ਓ ਨਹੀਂ ਯਾਰ, ਮੈਂ ਨਹੀਂ ਜਾਣਾ, ਬਾਪੂ ਔਖਾ ਜਿਹਾ ਹੁੰਦਾ ਅੱਜ-ਕੱਲ੍ਹ। ਨਾਲੇ ਜੱਸੇ ਯਾਰ ਗੱਲ ਸੁਣ ਇੱਕ।" ਜੱਸੇ ਨੂੰ ਪਾਸੇ ਕਰਕੇ ਬਾਪੂ ਦੇ ਗੁੱਸੇ ਦੀ ਕਹਾਣੀ ਦੱਸੀ ਤਾਂ ਜੱਸਾ ਕਹਿੰਦਾ, "ਭਰਾਵਾ, ਤੈਨੂੰ ਪਤਾ ਹੀ ਐ ਆਪਾਂ ਤਾਂ ਹੈਗੇ ਲੰਡੇ ਚਿੜੇ। ਪੈੱਗ-ਪੁੱਗ ਲਾਉਣਾ ਤਾਂ ਗੱਲ ਕਰ।" ਕਹਿੰਦੇ-ਕਹਿੰਦੇ ਜੱਸੇ ਨੇ ਫੋਨ ਮੀਤੇ ਨੂੰ ਮਾਰਿਆ, "ਉਹ ਤੇਰੇ ਆਲਾ ਬੁਲਟ ਲੈ ਕੇ ਆ, ਛੇਤੀ ਆ ਯਾਰ, ਆਹ ਫੁਕਰਾ ਮੌਕੇ 'ਤੇ ਮੂਤ ਗਿਆ।" ਮੁੰਡੇ ਨੂੰ ਆਪਣੇ ਜਿਗਰੀ ਯਾਰ ਤੋਂ ਇਹ ਉਮੀਦ ਨਹੀਂ ਸੀ। ਉਹ ਸਮਝ ਗਿਆ ਸੀ ਕਿ ਇਹਦੀ ਯਾਰੀ ਸਿਰਫ਼ ਗੱਡੀ ਕਰਕੇ ਸੀ। ਮੁੜਦੇ ਉਸਨੂੰ ਨਾਲ ਬਿਠਾ ਕੇ ਦਿੱਤੀਆਂ ਗੇੜੀਆਂ ਉਸਨੂੰ ਸੂਲਾਂ ਵਾਂਗ ਚੁਭੀਆਂ। ਮੁੰਡਾ ਵਾਪਸ ਘਰ ਆ ਗਿਆ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।